ਲਾਲਚ ਬੁਰੀ ਬਲਾ ਵਾ। ਈਸਾ ਪੀਰ ਨਾ ਮੂਸਾ ਪੀਰ, ਸਭ ਸੇ ਬੜਾ ਹੈ ਪੈਸਾ ਪੀਰ। ਔਰ ਅੱਜ ਭਾਜਪਾ ਵਾਲੇ ਤੇ ਅੱਜ ਅ, ਸਭ ਨੂੰ ਲਾਲਚ ਦੇ ਰਹੇ ਨੇ। ਔਰ ਮੈਨੂੰ ਵੀ ਫੋਨ ਆਇਆ ਵਾ, ਅਮਰੀਕਾ ਦੇ ਨੰਬਰ ਤੋਂ ਫੋਨ ਆਇਆ ਸਪੈਸ਼ਲੀ।
ਲੇਕਿਨ ਗੱਦਾਰੀ ਸ਼ਬਦ ਕਿਹਾ ਜਾ ਸਕਦਾ ਜੋ ਕਰਕੇ ਗਏ ਨੇ?
ਬਿਲਕੁਲ ਬਿਲਕੁਲ, ਸੌ ਪਰਸੈਂਟ ਗੱਦਾਰੀ ਕੀਤੀ ਗਈ ਆ। ਜਿਸ ਪਾਰਟੀ ਨੇ ਔਰ ਜਿਸ ਲੋਕਾਂ ਨੇ ਉਹਨਾਂ ਦਾ ਮੁੱਲ ਮੋੜਿਆ ਹੋਵੇ, ਵੋਟ ਪਾ ਕੇ, ਆਪਣੀ ਕੀਮਤੀ ਵੋਟ ਪਾ ਕੇ ਉਹਨੂੰ ਐਮਪੀ ਬਣਾਇਆ ਹੋਵੇ, ਸਾਰਾ ਆਪਣਾ ਜ਼ੋਰ ਲਾ ਕੇ ਉਹਨੂੰ ਜਿਤਾਇਆ ਹੋਵੇ, ਤੇ ਨੈਚੁਰਲੀ ਆ ਗੱਦਾਰ ਆ। ਔਰ ਇਹ ਵੀ ਉਹਨੂੰ ਦੱਸਣਾ ਚਾਹੁੰਦਾ ਮੈਂ ਵੀ ਤੂੰ ਚਾਹੇ ਭਾਜਪਾ ਚਲੇ ਜਾ, ਚਾਹੇ ਜਿੱਥੇ ਮਰਜ਼ੀ ਚਲੇ, ਤੂੰ ਜਿੱਤਣਾ ਨਹੀਂ, ਤੈਨੂੰ ਵੋਟ ਨਹੀਂ ਲੋਕਾਂ ਨੇ ਪਾਉਣੀ, ਲੁਧਿਆਣੇ ਦੇ ਵਾਸੀਆਂ ਨੇ ਤੈਨੂੰ ਵੋਟ ਨਹੀਂ ਪਾਉਣੀ। ਲੁਧਿਆਣੇ ਦੇ ਲੋਕ ਬਹੁਤ ਸੂਝਵਾਨ ਤੇ ਬਹੁਤ ਸਮਝਦਾਰ ਨੇ, ਬਹੁਤ ਅਣਖੀ ਨੇ। ਤੂੰ ਡੱਕਾ ਤੋੜਿਆ ਨਹੀਂ ਤੇ ਤੇਰਾ ਡੱਕਾ ਦੂਹਰਾ ਕਰ ਦੇਣਾ। ਤੁਸੀਂ ਇੱਕ ਵੀ ਸ਼ਖਸ ਦੱਸੋ, ਅ, ਸਤਿੰਦਰ ਜੈਨ ਜੀ ਨੂੰ ਅੰਦਰ ਕਰਾਇਆ, ਚੱਕ ਕੇ ਅੰਦਰ ਕਰਤਾ ਈਡੀ ਨੇ, ਭਾਜਪਾ ਨੇ ਅੰਦਰ ਕਰਤਾ, ਆਪਣੇ ਮਨੀਸ਼ ਸਿਸੋਦੀਆ ਜੀ ਨੂੰ ਕਰਤਾ, ਸੰਜੇ ਸਿੰਘ ਜੀ ਨੂੰ ਕਰਤਾ, ਅੱਜ ਕੇਜਰੀਵਾਲ ਜੀ ਨੂੰ ਕਰਤਾ। ਦੋ ਸਾਲ 'ਚ ਇਹ ਤਾਂ ਦੱਸ ਦਿਓ ਵੀ ਕਿਹੜਾ ਸਬੂਤ ਤੁਹਾਡੇ ਕੋਲ ਮਿਲਿਆ?
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ ਸਿਆਸਤ ਦੀ। ਸਿਆਸਤ ਤੇ ਅਸੀਂ ਲੁਧਿਆਣੇ ਦੇ ਤਮਾਮ ਵਿਧਾਇਕਾਂ ਦੀ ਇੰਟਰਵਿਊ ਕੀਤੀ, ਲੇਕਿਨ ਉਹ ਵਿਧਾਇਕਾਂ ਨੇ ਵੀ ਆਪਣਾ ਅਲੱਗ-ਅਲੱਗ ਰੁਖ ਰੱਖਿਆ ਸੀਗਾ। ਲੇਕਿਨ ਤੁਹਾਨੂੰ ਦੱਸ ਦਈਏ, ਅਸੀਂ ਈਸਟ ਹਲਕੇ ਦੇ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਕੋਲ। ਭੋਲਾ ਜੀ ਨੇ ਹਲਕਾ ਪੂਰਬੀ ਦੀ ਨੁਹਾਰ ਬਦਲੀ ਹੈ, ਪੂਰੀ ਨੁਹਾਰ ਨੂੰ ਬਦਲ ਵੀ ਰਹੇ ਨੇ, ਲੇਕਿਨ ਆਵਾਮ ਦੇ ਨਾਲ ਰੂਬਰੂ ਹੁੰਦੇ ਨੇ, ਕਿਉਂਕਿ ਇਹਨਾਂ ਦੇ ਦਫ਼ਤਰ ਦੇ ਵਿੱਚ ਆਵਾਮ ਇਹਨਾਂ ਕੋਲ ਆਪਣੇ ਮਾਮਲੇ ਲੈ ਕੇ ਆਉਂਦੀ ਹੈ ਤੇ ਜਿਹਦਾ ਨਿਪਟਾਰਾ ਵੀ ਇਸ ਦਫ਼ਤਰ ਦੇ ਵਿੱਚ ਹੁੰਦਾ ਹੈ। ਲੇਕਿਨ ਗੱਲ ਕੀਤੀ ਜਾਵੇ ਸਿਆਸਤ ਦੀ, ਸਿਆਸਤ ਦੇ ਉੱਤੇ ਗੱਲਬਾਤ ਕਰਦੇ ਹਾਂ। ਭੋਲਾ ਜੀ, ਕਿਸ ਤਰ੍ਹਾਂ ਦੇਖੋਗੇ ਸੁਸ਼ੀਲ ਕੁਮਾਰ Rinku ਤੇ ਅੰਗੁਰਾਲ ਨੂੰ?
ਅ, ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਔਰ ਜਿਹੜੇ ਜੋ ਚੱਲ ਰਿਹਾ ਦੌਰ ਚੱਲ ਰਿਹਾ, ਆਪਾਂ ਦੇਖ ਰਹੇ ਹਾਂ, ਅ, ਸੁਸ਼ੀਲ ਕੁਮਾਰ Rinku ਤੇ ਜਿਹੜੇ ਮੌਜੂਦਾ ਐਮਐਲਏ ਗਏ ਨੇ, ਤੇ ਉਹ ਸਮਝ ਰਹੇ ਨੇ ਸ਼ਾਇਦ ਵੀ ਅਸੀਂ ਆਪਣੇ ਬਲਬੂਤੇ ਤੇ ਜਿੱਤੇ ਸੀਗੇ। ਪਰ ਮੈਂ ਤੁਹਾਨੂੰ ਇਹਨੂੰ ਦੱਸਣਾ ਚਾਹੁੰਦਾ ਵਾਂ ਵੀ ਜਿਹੜੇ ਪੰਜਾਬ ਦੇ ਆਮ ਆਦਮੀ ਨੇ ਔਰ ਆਮ ਆਦਮੀ ਜਿਤਾਏ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਹਿਬ ਭਗਵੰਤ ਸਿੰਘ ਮਾਨ ਦੀ ਜਿਹੜੀ ਸੋਚ ਸੀਗੀ ਪੰਜਾਬ ਦੇ ਵਿੱਚ, ਦੇਸ਼ 'ਚ ਦਵਾਈ, ਪੜ੍ਹਾਈ, ਰੁਜ਼ਗਾਰ ਦੀ, ਉਹ ਸੋਚ ਨੂੰ ਵੋਟ ਪਾਈ। ਤੇ ਔਰ ਭਾਜਪਾ ਨੂੰ ਵੀ ਇਹ ਲੱਗਦਾ ਵੀ ਜਿਹੜੇ ਜਿੱਤੇ ਹੋਏ ਨੇ ਸ਼ਾਇਦ ਉਹ ਆਪਣੇ ਬਲਬੂਤੇ ਤੇ ਜਿੱਤੇ ਨੇ। ਪਰ ਪੰਜਾਬ ਦੇ ਲੋਕਾਂ ਨੇ ਲੰਮੇ ਸਮੇਂ ਤੋਂ ਬਦਲ ਚਾਹੁੰਦੇ ਸੀਗੇ, ਬਦਲ ਨਹੀਂ ਮਿਲ ਰਿਹਾ ਸੀਗਾ। ਤੁਸੀਂ ਦੇਖਿਆ ਹੋਣਾ ਚੁਹੱਤਰ ਸਾਲ ਤੋਂ ਲਗਾਤਾਰ ਬਦਲਦੇ ਆ ਰਹੇ ਸੀਗੇ। ਅਕਾਲੀ ਦਲ ਨੂੰ ਵੋਟ ਪਾਉਂਦੇ ਸੀ, ਦੇਖਦੇ ਸੀ ਪੰਜ ਸਾਲ, ਅਕਾਲੀ ਭਾਜਪਾ ਨੂੰ ਪਾਉਂਦੇ ਸੀ, ਪੰਜ ਸਾਲ ਦੇਖਦੇ ਸੀ ਕੁਝ ਨਹੀਂ ਕੀਤਾ, ਬਦਲ ਕੇ ਅਗਲੀ ਵਾਰੀ ਕਾਂਗਰਸ ਨੂੰ ਪਾ ਦਿੰਦੇ ਸੀਗੇ। ਔਰ ਉਹ ਫਿਰ ਪੰਜ ਸਾਲ ਉਹ ਕਾਂਗਰਸ ਨੂੰ ਦੇਖਦੇ ਸੀਗੇ, ਕੁਝ ਨਹੀਂ ਕੀਤਾ, ਫਿਰ ਬਦਲ ਕੇ ਫਿਰ ਅਕਾਲੀ ਭਾਜਪਾ ਨੂੰ ਪਾ ਦਿੰਦੇ ਸੀਗੇ। ਔਰ ਤੀਸਰਾ ਬਦਲ ਨਹੀਂ ਲੱਭ ਰਿਹਾ ਸੀਗਾ ਪੰਜਾਬ ਵਾਸੀ ਨੂੰ। ਪੰਜਾਬੀ ਬਦਲਣੇ ਚਾਹੁੰਦੇ ਸੀਗੇ। ਪੰਜਾਬ ਦੇ ਲੋਕ ਬਹੁਤ ਸੂਝਵਾਨ ਤੇ ਬਹੁਤ ਸਮਝਦਾਰ ਨੇ।
ਔਰ ਹਮੇਸ਼ਾ ਪੰਜਾਬੀਆਂ ਨੇ ਨਵੀਂ ਪਿਰਤ ਪਾਈ ਆ। ਅੱਜ ਤੱਕ ਪੂਰੇ ਦੇਸ਼ ਦੀ ਗੱਲ ਕਰਦੇ ਹਾਂ, ਪੂਰੀ ਦੁਨੀਆ ਦੀ ਗੱਲ ਕਰਦੇ ਹਾਂ, ਅੱਜ ਪੂਰੀ ਦੁਨੀਆ ਦੇ ਵਿੱਚ ਪੰਜਾਬੀਆਂ ਦਾ ਮਤਲਬ ਕਿ ਧਾਕ ਹੈ, ਪੰਜਾਬੀਆਂ ਦਾ ਨਾਮ ਬੋਲਦਾ, ਚਾਹੇ ਉਹ ਆੜੂਆਂ ਦੇ ਬਾਦਸ਼ਾਹ ਹੋਣ, ਚਾਹੇ ਬਦਾਮਾਂ ਦੇ ਬਾਦਸ਼ਾਹ ਹੋਣ, ਪੂਰੇ ਅਮਰੀਕਾ, ਕੈਨੇਡਾ। ਤੇ ਔਰ ਜੇ ਗੱਲ ਕਰਦੇ ਹਾਂ ਪੰਜਾਬੀਆਂ ਦੀ, ਔਰ ਆਜ਼ਾਦੀ ਦੀ ਲੜਾਈ 'ਚ ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਦਾ ਵਾ। ਜਿਹੜੇ ਅੰਗਰੇਜ਼ੀ ਸਰਕਾਰ ਕਹਿੰਦੀ ਸੀਗੀ ਵੀ ਸਾਡਾ ਪੂਰੀ ਦੁਨੀਆ 'ਚ ਸੂਰਜ ਨਹੀਂ ਛਿਪਦਾ, ਤੇ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭੇ ਵਰਗੇ, ਸਾਧ ਊਧਮ ਸਿੰਘ ਵਰਗੇ, ਔਰ ਉੱਨੀ ਸਾਲ ਦੀ ਉਮਰ 'ਚ, ਚੌਵੀ ਸਾਲ ਦੀ ਉਮਰ 'ਚ, ਸਤਾਈ ਸਾਲ ਦੀ ਉਮਰ 'ਚ ਉਹਨਾਂ ਨੇ ਤਹੱਈਆ ਕੀਤਾ ਤੇ ਉਹ ਅੰਗਰੇਜ਼ੀ ਸਰਕਾਰ ਵੀ ਚਲਦੀ ਕਰਤੀ, ਉਹਨਾਂ ਦਾ ਸੂਰਜ ਡੁਬੋਤਾ। ਤੇ ਔਰ ਦੂਜੀ ਗੱਲ ਕਰਦੇ ਹਾਂ ਜੇ ਹਰੀ ਕ੍ਰਾਂਤੀ ਦੀ, ਮਤਲਬ ਕਿ ਸਾਡਾ ਦੇਸ਼ ਬਾਹਰਲੇ ਦੇਸ਼ਾਂ ਤੋਂ ਅਨਾਜ ਖਰੀਦਦਾ ਸੀਗਾ, ਪੰਜਾਬੀਆਂ ਨੇ ਜਾ ਕੇ ਬਿਹਾਰ ਕੀ, ਯੂਪੀ ਕੀ, ਗੁਜਰਾਤ ਕੀ, ਮਤਲਬ ਕਿ ਕੋਈ ਇੰਡੀਆ ਦਾ ਕੋਈ ਐਸਾ ਕੋਨਾ ਨਹੀਂ ਛੱਡਿਆ ਜਿੱਥੇ ਮਤਲਬ ਕਿ ਧਰਤੀ ਦਾ ਸੀਨਾ ਪਾੜ ਕੇ ਅਨਾਜ ਨਹੀਂ ਪੈਦਾ ਕੀਤਾ। ਵੱਡੇ ਵੱਡੇ ਜੰਗਲ ਨੂੰ ਆਬਾਦ ਕਰਕੇ ਆਪਣੇ ਪੈਰਾਂ ਤੇ ਖੜ੍ਹਾ ਕਰਤਾ ਸਾਡੇ ਦੇਸ਼ ਨੂੰ। ਅਨਾਜ ਅੱਜ ਆਪਣਾ ਦੇਸ਼ ਦੇ ਵਿੱਚ ਅਨਾਜ ਵਾਧੂ ਹੈ ਤੇ ਬਾਹਰ ਦੇ ਰਿਹਾ ਵਾ। ਤੇ ਜੇ ਤੀਜੀ ਗੱਲ ਕਰਦੇ ਹਾਂ, ਔਰ ਮੋਦੀ ਜੀ ਨੇ, ਭਾਜਪਾ ਨੇ ਜਿੰਨੇ ਕਾਨੂੰਨ ਬਣਾਏ, ਚਾਹੇ ਉਹ ਜੀ ਐਸ ਟੀ ਦੀ ਗੱਲ ਕਰਦੇ ਆ, ਚਾਹੇ ਨੋਟਬੰਦੀ ਦੀ ਗੱਲ ਕਰਦੇ ਆ, ਜਿਹੜਾ ਕਾਨੂੰਨ ਥੋਪਤਾ ਵਾਪਸ ਨਹੀਂ ਲਿਆ। ਤਿੰਨ ਕਾਲੇ ਕਾਨੂੰਨ ਬਣਾਏ ਤੇ ਉਹ ਵੀ ਪੰਜਾਬੀਆਂ ਨੇ ਵਾਪਸ ਕਰਾ ਕੇ ਆਏ। ਤੇ ਉਹ ਪੰਜਾਬੀਆਂ ਨੇ ਆਮ ਆਦਮੀ ਪਾਰਟੀ ਸਰਕਾਰ ਬਣਾਈ ਸੀ। ਸ਼੍ਰੀ ਅਰਵਿੰਦ ਕੇਜਰੀਵਾਲ ਦੀ ਸੋਚ ਨੂੰ ਤੇ ਭਗਵੰਤ ਸਿੰਘ ਮਾਨ ਦੀ ਸੋਚ ਨੂੰ ਵੋਟ ਪਾਈ ਸੀਗੀ, ਨਾ ਕਿ ਸੁਸ਼ੀਲ ਕੁਮਾਰ Rinku ਨੂੰ ਪਾਈ ਸੀ, ਨਾ ਸ਼ੀਤਲ ਅੰਗੁਰਾਲ ਨੂੰ ਪਾਈ ਸੀ, ਨਾ ਮੈਨੂੰ ਪਾਈ ਸੀਗੀ। ਉਹ ਉਹ ਸੋਚ ਨੂੰ ਵੋਟ ਪਾਈ ਸੀ ਜਿਹੜੀ ਸੋਚ ਸੀਗੀ ਵੀ ਦੇਸ਼ ਨੂੰ ਪੜ੍ਹਾਉਣਾ ਚਾਹੁੰਦੀ ਆ, ਜਿਹੜੀ ਸੋਚ ਸੀ ਦੇਸ਼ ਨੂੰ ਦਵਾਈ ਦੇਣਾ ਚਾਹੁੰਦੀ ਆ, ਜਿਹੜੀ ਸੋਚ ਸੀ ਦੇਸ਼ ਨੂੰ ਰੁਜ਼ਗਾਰ ਦੇਣਾ ਚਾਹੁੰਦੀ ਆ, ਜਿਹੜੀ ਸੋਚ ਸੀ ਦੇਸ਼ ਨੂੰ ਖੁਸ਼ਹਾਲ ਕਰਨਾ ਚਾਹੁੰਦੀ ਆ। ਤੇ ਅੱਜ ਭਾਜਪਾ ਨੂੰ ਵੀ ਇਹ ਲੱਗ ਰਿਹਾ ਵਾ ਵੀ ਸ਼ਾਇਦ, ਤੇ ਉਹਨਾਂ ਦੀ ਗਲਤਫਹਿਮੀ ਆ। ਤੇ ਜਿਹੜਾ ਉਹ ਗਏ ਨੇ, ਤੇ ਮੈਂ ਤੁਹਾਨੂੰ ਦੱਸ ਦੇਣਾ, ਤੁਹਾਡੇ ਸਾਹਮਣੇ ਆ, ਮੈਂ ਲਿਖ ਕੇ ਦੇ ਦੇਣਾ ਅੱਜ, ਤੇ ਲੋਕਾਂ ਨੇ ਉਹਨਾਂ ਨੂੰ ਮੂੰਹ ਨਹੀਂ ਲਾਉਣਾ, ਕਿਉਂਕਿ ਲੋਕਾਂ ਨੇ ਜਿਸ ਸੋਚ ਨੂੰ ਵੋਟ ਪਾਈ ਸੀ ਤੇ ਉਹ ਸੋਚ ਨੂੰ ਉਹਨਾਂ ਨੇ ਅੱਜ ਵੀ ਵੋਟ ਪਾਉਣੀ ਆ, ਕੱਲ੍ਹ ਵੀ ਪਾਉਣੀ ਆ, ਕਿਉਂਕਿ ਬਹੁਤ ਮੁਸ਼ਕਲ ਨਾਲ ਬਦਲ ਅਰਵਿੰਦ ਕੇਜਰੀਵਾਲ ਸਾਹਮਣੇ ਆਇਆ। ਇੱਕ ਬਹੁਤ ਹੀ ਸੂਝਵਾਨ, ਪੜ੍ਹਿਆ ਲਿਖਿਆ, ਇੱਕ ਇਮਾਨਦਾਰ, ਕਰਮਸ਼ੀਲ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਮੁਖੀ ਨੇ, ਔਰ ਇਮਾਨਦਾਰ ਤੇ ਕਰਮਸ਼ੀਲ ਮੁੱਖ ਮੰਤਰੀ ਨੇ ਸਾਡੇ ਮਾਨ ਸਾਹਿਬ ਭਗਵੰਤ ਸਿੰਘ ਮਾਨ ਜੀ। ਜੋ ਅੱਜ ਕੰਮ ਕਰ ਰਹੇ ਨੇ ਉਸ ਤੇ ਵੋਟ ਮਿਲ ਕੇ ਲੋਕ ਪੰਜਾਬੀ ਪਹਿਰਾ ਦੇ ਰਹੇ ਨੇ, ਤੇ ਉਹ ਜਿਹੜੀ ਗਲਤਫਹਿਮੀ ਆ ਉਹ ਥੋੜ੍ਹੇ ਦਿਨਾਂ 'ਚ ਨਿਕਲ ਜਾਣੀ।
Rinku ਜੀ ਨੂੰ ਆ ਨਹੀਂ ਲੱਗਿਆ ਕਿ ਜਦੋਂ ਐਮਪੀ ਦੇ ਇਲੈਕਸ਼ਨ ਸੀਗੇ ਤੇ ਆਮ ਆਦਮੀ ਪਾਰਟੀ ਨੇ ਪੂਰੀ ਉਹਨਾਂ ਨੂੰ ਜਿਤਾਉਣ ਵਾਸਤੇ ਜ਼ਮੀਨ ਤੱਕ ਤੇ ਆਸਮਾਨ ਇੱਕ ਕਰਤਾ ਸੀਗਾ ਕਿ ਉਹਨਾਂ ਨੂੰ ਸੀਟ ਦਵਾਈ ਸੀਗੀ? ਕਾਂਗਰਸ ਪਾਰਟੀ ਤੋਂ ਆਏ ਸੀਗੇ, ਕਾਂਗਰਸ ਪਾਰਟੀ 'ਚ ਉਹਨਾਂ ਦਾ ਕੋਈ ਵਜੂਦ ਨਹੀਂ ਰਿਹਾ, ਆਮ ਆਦਮੀ ਪਾਰਟੀ ਦਾ ਦਾਮਨ ਫੜਿਆ, ਟਿਕਟ ਮਿਲੀ, ਜਿੱਤ ਵੀ ਗਏ, ਵਿਜੇ ਵੀ ਰਹੇ ਨੇ। ਲੇਕਿਨ ਲੁਧਿਆਣੇ ਦੇ ਤਮਾਮ ਐਮ ਐਲ ਏਸ ਉਹਨਾਂ ਨੂੰ ਜਿਤਾਉਣ 'ਤੇ ਲੱਗੇ ਸਾਰੇ ਪੂਰੇ ਪੰਜਾਬ ਦੇ। ਉਹ ਸੀਟ ਦਾ ਉਹਨਾਂ ਨੇ ਥੋੜ੍ਹਾ ਜਿਹਾ ਵੀ ਇਹ ਨਹੀਂ ਦੇਖਿਆ ਕਿ ਮੈਂ ਉਹ ਸੀਟ ਜਿਤਾਈ, ਮੈਨੂੰ ਤਮਾਮ ਵਰਕਰਾਂ ਨੇ ਜਿਤਾਈ, ਤਮਾਮ ਐਮ ਐਲ ਏ ਨੇ ਜਿਤਾਈ, ਉਸ ਦਾ ਮੈਂ ਕੋਈ ਨਾ ਕੋਈ ਦੇਣਾ ਦੇ ਨਹੀਂ ਸਕਦਾ, ਦੇਣਾ ਦੇ ਦੇਵਾਂ, ਲੇਕਿਨ ਗੱਦਾਰੀ ਸ਼ਬਦ ਕਿਹਾ ਜਾ ਸਕਦਾ ਜੋ ਕਰਕੇ ਗਏ ਨੇ?
ਬਿਲਕੁਲ ਬਿਲਕੁਲ ਸੌ ਪਰਸੈਂਟ ਗੱਦਾਰੀ ਕੀਤੀ ਗਈ ਆ। ਜਿਸ ਪਾਰਟੀ ਨੇ ਔਰ ਜਿਸ ਲੋਕਾਂ ਨੇ ਉਹਨਾਂ ਦਾ ਮੁੱਲ ਮੋੜਿਆ ਹੋਵੇ, ਵੋਟ ਪਾ ਕੇ, ਆਪਣੀ ਕੀਮਤੀ ਵੋਟ ਪਾ ਕੇ ਉਹਨੂੰ ਐਮਪੀ ਬਣਾਇਆ ਹੋਵੇ, ਐਮਐਲਏ ਬਣਾਇਆ ਹੋਵੇ, ਔਰ ਜਿਸ ਪਾਰਟੀ ਨੇ ਇੱਕ ਐਮਪੀ ਦੀ ਸੀਟ ਦੇ ਕੇ ਸਾਰਾ ਆਪਣਾ ਜ਼ੋਰ ਲਾ ਕੇ ਉਹਨੂੰ ਜਿਤਾਇਆ ਹੋਵੇ, ਤੇ ਨੈਚੁਰਲੀ ਆ ਗੱਦਾਰ ਆ ਉਹ, ਨੈਚੁਰਲੀ ਗੱਦਾਰ ਕਹਾਂਗੇ ਆਪਾਂ। ਔਰ ਦੂਜੀ ਗੱਲ ਕਰਦੇ ਹਾਂ ਵੀ ਉਹਦੀ ਸੋਚ ਖਤਮ ਹੋ ਗਈ। ਸੋਚ ਕਿੱਥੇ ਖਤਮ ਹੋਈ? ਲਾਲਚ ਬੁਰੀ ਬਲਾ ਵਾ, ਈਸਾ ਪੀਰ ਨਾ ਮੂਸਾ ਪੀਰ, ਸਭ ਸੇ ਬੜਾ ਹੈ ਪੈਸਾ ਪੀਰ। ਔਰ ਅੱਜ ਭਾਜਪਾ ਵਾਲੇ ਤੇ ਅੱਜ ਸਭ ਨੂੰ ਲਾਲਚ ਦੇ ਰਹੇ ਨੇ। ਔਰ ਮੈਨੂੰ ਵੀ ਫੋਨ ਆਇਆ ਵਾ, ਅਮਰੀਕਾ ਦੇ ਨੰਬਰ ਤੋਂ ਫੋਨ ਆਇਆ ਸਪੈਸ਼ਲੀ। ਚਲੋ ਮੈਂ ਇਹੋ ਜਿਹੇ ਚੀਜ਼ਾਂ ਨੂੰ ਇਗਨੋਰ ਕਰਦਾ ਵਾਂ। ਮੈਂ ਆਪਣੀ ਹਾਈ ਕਮਾਂਡ ਨੂੰ ਦੱਸਿਆ, ਹਾਂ, ਮੈਂ ਆਪਣੇ ਹਾਈ ਕਮਾਂਡ ਨੂੰ ਦੱਸਿਆ, ਉਸੇ ਦਿਨ ਨੰਬਰ ਸਕਰੀਨਸ਼ਾਟ ਭੇਜਿਆ ਵਾ ਤੇ ਤੁਹਾਨੂੰ ਵੀ ਦੇ ਦੇਣਾ ਸਕਰੀਨਸ਼ਾਟ, ਅਮਰੀਕਾ ਦਾ ਨੰਬਰ ਹੈ।
ਖਰੀਦ ਫਰੋਖਤ ਕਰ ਰਹੇ ਸੀ।
ਔਰ ਮੈਨੂੰ ਵੀ ਫੋਨ ਆਇਆ ਤੇ ਵੀ ਤੁਸੀਂ ਆਓ ਬੈਠੋ ਤੇ ਵਧੀਆ ਢੰਗ ਨਾਲ ਵਧੀਆ ਆਫਰ ਹੋਊਗੀ ਤੇ ਵਧੀਆ ਢੰਗ ਨਾਲ ਤੁਹਾਡੀ ਉੱਪਰਲੇ ਲੈਵਲ ਤੇ ਮੀਟਿੰਗ ਹੋਊਗੀ, ਆਓ ਤੁਸੀਂ ਇੱਧਰ ਸ਼ਾਮਲ ਹੋ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਮੈਂ ਪਹਿਲਾਂ ਆਜ਼ਾਦ ਜਿੱਦਾਂ ਆਇਆ ਵਾਂ, ਅੱਜ ਤੱਕ ਕਿਸੇ ਪਾਰਟੀ ਦੇ ਚੋਣ ਨਿਸ਼ਾਨ ਤੋਂ ਮੈਂ ਇਲੈਕਸ਼ਨ ਨਹੀਂ ਲੜਿਆ, ਸਿਰਫ ਤੇ ਸਿਰਫ ਚੋਣ ਨਿਸ਼ਾਨ ਜੇ ਮਤਲਬ ਕਿ ਝਾੜੂ ਤੋਂ ਲੜਿਆ, ਆਮ ਆਦਮੀ ਪਾਰਟੀ ਤੋਂ। ਪਹਿਲਾਂ ਆਜ਼ਾਦ ਲੋਕਾਂ ਦੇ ਚੋਣ ਨਿਸ਼ਾਨ ਤੋਂ ਲੜਿਆ ਔਰ ਲੋਕਾਂ ਨੇ ਮੈਨੂੰ ਛੇ ਇਲੈਕਸ਼ਨ ਲੜਾਏ ਨੇ ਔਰ ਛੇ ਵਾਰੀ ਗ੍ਰਾਫ ਵਧਾਇਆ। ਤੇ ਲੋਕਾਂ ਦੇ ਜੇ ਅੱਜ ਇਸ ਵਾਰੀ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਸ਼ਹਿਰੀ ਹਲਕਿਆਂ 'ਚੋਂ ਮੈਨੂੰ ਜਿਤਾਇਆ, ਇਹਦਾ ਮਤਲਬ ਲੋਕ ਮੈਨੂੰ ਆਮ ਆਦਮੀ ਪਾਰਟੀ 'ਚ ਰਹਿਣਾ ਦੇਖਣਾ ਚਾਹੁੰਦੇ ਨੇ। ਇਸ ਕਰਕੇ ਮੈਂ ਆਮ ਆਦਮੀ ਪਾਰਟੀ 'ਚ ਰਹੂੰਗਾ। ਮੈਂ ਉਹਨੂੰ ਜਵਾਬ ਦਿੱਤਾ ਤੇ ਔਰ ਮੈਂ ਸਮਝ ਸਕਦਾ ਜੇ ਮੈਨੂੰ ਫੋਨ ਆਇਆ ਤੇ ਉਹਨਾਂ ਨੂੰ ਵੀ ਆਇਆ, ਫਿਰ ਇਹਦਾ ਮਤਲਬ ਈਸਾ ਪੀਰ ਨਾ ਮੂਸਾ ਪੀਰ, ਸਭ ਸੇ ਬੜਾ ਹੈ ਪੈਸਾ ਪੀਰ।
ਸ਼ੀਨਾ ਜੀ ਨੂੰ ਵੀ ਫੋਨ ਆਇਆ ਸੀ, ਪ੍ਰੈਸ ਕਾਨਫਰੰਸ ਚੰਡੀਗੜ੍ਹ 'ਚ ਹੋਈ ਸੀ ਕਿ ਪੈਸੇ ਦੀ ਜ਼ਿਆਦਾਤਰ ਗੱਲਬਾਤ ਹੋ ਰਹੀ ਹੈ, ਤੋਲਿਆ ਜਾ ਰਿਹਾ ਪੱਚੀ, ਕਿੰਨੀ ਕੀਮਤ ਚਾਲੀ ਤੋਂ ਪੰਜਾਹ ਕਰੋੜ ਰੱਖ ਦਿੱਤੀ ਗਈ ਹੈ ਸਰ।
ਮੈਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਮੈਨੂੰ ਫੋਨ ਆਇਆ, ਮੈਂ ਨਹੀਂ ਗੱਲ ਕਰਦਾ ਮੈਨੂੰ ਪੈਸੇ ਦੀ, ਔਰ ਮੈਨੂੰ ਇਹ ਜ਼ਰੂਰ ਕਿਹਾ ਵੀ ਵਧੀਆ ਢੰਗ ਨਾਲ ਆਫਰ ਹੋਊਗੀ, ਵਧੀਆ ਢੰਗ ਨਾਲ ਆਫਰ ਹੋਊਗੀ, ਮਤਲਬ ਕਿ ਤੁਸੀਂ ਸੋਚ ਵੀ ਨਹੀਂ ਸਕਦੇ ਇਸ ਤਰ੍ਹਾਂ ਦੀ ਆਫਰ ਹੋਊਗੀ। ਕਹਿਣ ਦਾ ਮਤਲਬ ਮੈਂ ਉਹਨੂੰ ਕਿਹਾ ਮੈਨੂੰ ਕੋਈ ਆਫਰ ਨਹੀਂ ਚਾਹੀਦੀ। ਮੈਂ ਅਰਵਿੰਦ ਕੇਜਰੀਵਾਲ ਜੀ ਨੂੰ ਅੱਜ ਵੀ ਮੈਂ ਇੱਕ ਇਮਾਨਦਾਰ ਕਰਮਸ਼ੀਲ, ਮਤਲਬ ਕਿ ਮੇਰੇ ਦਿਲ ਤੇ ਉਹਦੇ ਮਤਲਬ ਕਿ ਜਗ੍ਹਾ ਵਾ, ਤੇ ਭਗਵੰਤ ਸਿੰਘ ਮਾਨ ਬਾਰੇ ਵੀ ਅੱਜ ਤੱਕ ਅੱਜ ਤੱਕ ਨਹੀਂ ਅੱਗੇ ਵੀ ਰਹੂਗੀ, ਇੱਕ ਇਮਾਨਦਾਰ ਤੇ ਕਰਮਸ਼ੀਲ ਮੁੱਖ ਮੰਤਰੀ ਨੇ। ਔਰ ਉਹਨਾਂ ਦੀ ਸੋਚ ਹੈ ਅਸੀਂ ਦੇਸ਼ ਨੂੰ ਖੁਸ਼ਹਾਲ ਕਰਨਾ, ਤੇ ਔਰ ਲੋਕਾਂ ਦੀ ਸੋਚ ਹੈ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ ਤੇ ਅੱਗੇ ਵੀ ਬਣਾਉਣੀ ਆ।
ਈਡੀ ਦਾ ਇਹਨਾਂ ਨੂੰ ਡਰ ਤਾਂ ਨਹੀਂ ਲੱਗਿਆ, ਕਿਉਂਕਿ ਹੁਣ ਪੰਜਾਬ ਵੱਲ ਵੀ ਈਡੀ ਨੇ ਰੁਖ ਕਰ ਰਿਹਾ, ਤੁਸੀਂ ਵੀ ਜਾਣੂ ਇਸ ਚੀਜ਼ ਤੋਂ ਕਿ ਹੁਣ ਜਲਦ ਪੰਜਾਬ ਦੇ ਵੀ ਕਈ ਐਸੇ ਦਿੱਗਜ ਲੀਡਰ ਨੇ ਜਿਨ੍ਹਾਂ ਤੇ ਈਡੀ ਛਾਪਾ ਮਾਰ ਸਕਦੀ ਹੈ?
ਮੈਂ ਤੁਹਾਨੂੰ ਫੇਰ ਦੱਸਣਾ ਚਾਹੁੰਦਾ ਵਾਂ, ਦੇਰਾਂ ਦੇਰ ਨਹੀਂ ਹੈਗਾ, ਔਰ ਅੱਤ ਤੇ ਖੁਦਾ ਦਾ ਬੈਰ ਆ, ਅੱਤ ਤੇ ਅੰਤ ਤੇ ਸਿਰਫ ਥੋੜਾ ਜਿਹਾ ਫਰਕ ਹੈ, ਅੱਤ ਤੇ ਅੰਤ ਦੇ ਵਿੱਚ ਸਿਰਫ ਥੋੜਾ ਜਿਹਾ ਫਰਕ ਆ, ਅਦਰਕ ਦਾ ਫਰਕ ਪੈਂਦਾ ਵਾ। ਔਰ ਜਦੋਂ ਅੱਤ ਕਰ ਲੈਂਦਾ ਨਾ, ਫਿਰ ਪਰਮਾਤਮਾ ਹੈਗਾ ਤੇ ਫਿਰ ਉਹ ਅੰਤ ਵੀ ਕਰਦਾ ਵਾ।
ਔਰ ਜਿਹੜੀ ਸੋਚ ਹੈ ਉਹਨਾਂ ਦੀ ਵੀ ਸ਼ਾਇਦ ਅਸੀਂ ਪਤਾ ਨਹੀਂ ਕੀ ਕਰ ਲਾਂਗੇ, ਔਰ ਪਰਮਾਤਮਾ ਹੈਗਾ। ਜੇ ਪਰਮਾਤਮਾ ਨਾ ਹੁੰਦਾ, ਅੱਜ ਨੂੰ ਜਿੰਨੀ ਡਾਕਟਰਾਂ ਨੇ ਤਰੱਕੀ ਕੀਤੀ ਹੈ, ਜਿੰਨੀ ਅੱਜ ਸਾਇੰਸ ਨੇ ਤਰੱਕੀ ਕੀਤੀ ਹੈ, ਅੱਜ ਮੌਤ ਨੂੰ ਰੋਕ ਲੈਂਦੇ। ਇਹਦਾ ਮਤਲਬ ਮੌਤ ਨਹੀਂ ਰੋਕ ਸਕੀ ਔਰ ਹਰ ਅੰਗ ਚੇਂਜ ਹੋਣ ਲੱਗ ਗਿਆ, ਹਾਰਟ ਵੀ ਚੇਂਜ ਹੋਣ ਲੱਗ ਗਿਆ, ਲੀਵਰ ਵੀ ਚੇਂਜ ਹੋਣ ਲੱਗ ਗਿਆ, ਕਿਡਨੀਆਂ ਵੀ ਚੇਂਜ ਹੋਣ ਲੱਗ ਗਈਆਂ, ਦਿਮਾਗ ਨੂੰ ਵੀ ਪੱਟ ਕੇ ਮਿਲ ਕੇ ਦੋ ਫਾੜ ਕਰ ਦਿੰਦੇ ਨੇ, ਪਰ ਮੌਤ ਨੂੰ ਨਹੀਂ ਰੋਕ ਸਕੇ। ਇਹਦਾ ਮਤਲਬ ਕੋਈ ਨਾ ਕੋਈ ਸ਼ਕਤੀ ਹੈਗੀ ਹੈ ਜਿਹੜੀ ਸਾਨੂੰ ਚਲਾ ਰਹੀ ਹੈ। ਤੇ ਉਸ ਤੋਂ ਡਰ ਕੇ ਮੈਂ ਤਾਂ ਕੱਲ੍ਹ ਵੀ ਮੈਨੂੰ ਡਿਬੇਟ ਇੱਕ ਭਾਜਪਾ ਵਾਲਾ ਸੀਗਾ ਤੇ ਉਹਦੇ ਨਾਲ ਡਿਬੇਟ ਚੱਲੀ, ਮੈਂ ਉਹਨੂੰ ਮੈਂ ਕਿਹਾ ਵੀ ਅੱਤ ਤੇ ਖੁਦਾ ਦਾ ਬੈਰ ਆ, ਇੱਕ ਦਿਨ ਕੀ ਕਹਿੰਦੇ ਆ ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ, ਤੇ ਆਉਣਾ ਹੀ ਆਉਣਾ, ਨਿਸ਼ਚਿੰਤ ਹੋ ਜਾਓ, ਜਲਦੀ ਆਇਆ ਖੜਾ ਤੁਹਾਡਾ।
ਵਰਕਰਾਂ ਦਾ ਮਨੋਬਲ ਨਹੀਂ ਗਿਰ ਗਿਆ ਸਰ ਇਹਦੇ 'ਚ?
ਮੇਰਾ ਖਿਆਲ ਨਹੀਂ। ਔਰ ਮੇਰੇ ਜਿਹੜੇ ਸਾਥੀ ਨੇ ਤੇ ਉਹਨਾਂ ਨੂੰ ਕੋਈ ਪਰਵਾਹ ਨਹੀਂ, ਉਹ ਕਹਿੰਦੇ ਇਹੋ ਜਿਹਾ ਕੁਝ ਹੁੰਦਾ ਰਹਿੰਦਾ। ਮੈਂ ਤੁਹਾਨੂੰ ਦੱਸਿਆ ਵੀ ਪੰਜਾਬੀ ਨੇ ਜਿਹੜੇ ਬਹੁਤ ਅਣਖੀ ਨੇ ਔਰ ਬਹੁਤ ਸੂਝਵਾਨ ਨੇ ਤੇ ਬਹੁਤ ਸਮਝਦਾਰ ਨੇ, ਖਾਸ ਕਰਕੇ ਪੰਜਾਬੀ ਦੀ ਗੱਲ ਕਰਦਾ ਮੈਂ, ਬਹੁਤ ਅਣਖੀ ਨੇ ਔਰ ਅਣਖ ਬਹੁਤ ਹੈ। ਔਰ ਮੈਂ ਮੈਨੂੰ ਇੱਕ ਵੀ ਆਪਣੇ ਸਾਥੀ ਨੇ ਇੱਕ ਇਹੋ ਜਿਹਾ ਡਰ ਦਾ ਮਤਲਬ ਕਿ ਲਫ਼ਜ਼ ਨਹੀਂ ਬੋਲਿਆ, ਕਹਿੰਦੇ ਇਹੋ ਜਿਹਾ ਤਾਂ ਹੁੰਦਾ ਹੁੰਦਾ, ਨਾਲ ਖੜੇ ਆ।
ਲੇਕਿਨ ਬਿੱਟੂ ਸਾਹਿਬ ਤਾਂ ਬੜਾ ਕਰਦੇ ਜ਼ੋਰ ਸ਼ੋਰ ਕਰਦੇ ਸੀਗੇ ਸਕੂਲ ਦੇ, ਜਦੋਂ ਤੁਸੀਂ ਉਦਘਾਟਨ ਕੀਤਾ ਕੇਜਰੀਵਾਲ ਸਾਹਿਬ ਨੇ, ਮਾਨ ਸਾਹਿਬ ਤੁਸੀਂ ਉਦਘਾਟਨ ਕੀਤਾ ਕਿ ਸਕੂਲ ਦਾ ਕਾਂਗਰਸ ਨੇ ਬਣਾਇਆ ਸੀਗਾ, ਫਾਇਰ ਸਟੇਸ਼ਨ ਕਾਂਗਰਸ ਨੇ ਬਣਾਇਆ, ਕਾਲਜ ਕਾਂਗਰਸ ਨੇ ਦਿੱਤਾ, ਲੇਕਿਨ ਉਹੀ ਫੁਰਕੀ ਫਿਰਕੀ ਮਾਰ ਕੇ ਬੀਜੇਪੀ ਸ਼ਾਮਿਲ ਹੋ ਗਏ ਤੇ ਆਪਣੇ ਸਾਥੀ ਨੂੰ ਜੇਲ੍ਹ ਕਟਾਤੀ।
ਉਹ ਸ਼ਖਸ ਜਿਹੜਾ ਉਹ ਸ਼ਖਸ ਆ, ਮੈਂ ਬੜੇ ਨੇੜੇ ਹੋ ਕੇ ਦੇਖਿਆ ਉਹਨੂੰ। ਮੇਰਾ ਖਿਆਲ ਆ ਵੀ ਦਸ ਸਾਲ ਉਹ ਇੱਥੇ ਐਮਪੀ ਰਿਹਾ ਵਾ ਤੇ ਇੱਕ ਬੰਦਾ, ਇੱਕ ਆਮ ਆਦਮੀ ਉੱਠ ਕੇ ਕਹਿ ਦੇਵੇ ਉਹਨਾਂ ਉਹਦਾ ਕਿਸੇ ਨੇ ਉਹਨੇ ਕਿਸੇ ਨੇ ਉਹਦਾ ਕਿਸੇ ਨੇ ਕਿਸੇ ਦਾ ਉਹਨੇ ਫੋਨ ਚੱਕਿਆ ਹੋਵੇ, ਕਿਸੇ ਦਾ ਉਹਨੇ ਕੰਮ ਕਰਾਇਆ ਹੋਵੇ, ਮੇਰਾ ਖਿਆਲ ਨਹੀਂ ਵੀ ਐਸਾ ਹੋਊਗਾ। ਔਰ ਆਪਣੇ ਮਤਲਬ ਕਿ ਮੈਂ ਤੁਸੀਂ ਪ੍ਰੈਸ ਵਾਲਿਆਂ ਨੇ ਵੀ ਖਬਰਾਂ ਬੜੀਆਂ ਛਾਪੀਆਂ ਸੀਗੀਆਂ ਵੀ ਪ੍ਰੈਸ ਪ੍ਰੈਸ ਵਾਲਿਆਂ ਦਾ ਵੀ ਫੋਨ ਨਹੀਂ ਚੱਕਦਾ। ਉਸ ਬੰਦਾ ਮਤਲਬ ਕਿ ਐਸ਼ੋ ਪ੍ਰਾਸ ਮਤਲਬ ਕਿ ਪ੍ਰਸਤੀ ਵਾਲਾ ਬੰਦਾ ਵਾ, ਐਸ਼ੋ ਰਾਮ ਵਾਲਾ ਬੰਦਾ ਵਾ, ਤੇ ਉਹ ਆਪਣੇ ਬੇਅੰਤ ਸਿੰਘ ਦੀ ਮਤਲਬ ਕਿ ਸਮਝ ਲਓ ਕਹਿ ਸਕਦੇ ਆ ਉਹਦੇ ਦੇਣ ਤੇ ਜਿੱਤਦਾ ਰਿਹਾ, ਤੇ ਉਹਨੂੰ ਲੱਗਿਆ ਸ਼ਾਇਦ ਪਤਾ ਨਹੀਂ ਮੈਂ ਬਿੰਨਾ ਕੁ ਸੂਝਵਾਨ ਆ। ਔਰ ਉਹਨੂੰ ਆ ਦੇਖਿਆ ਵੀ ਦਸ ਸਾਲ ਮੈਂ ਕੀਤਾ ਕੁਛ ਨਹੀਂ, ਦੂਜੀ ਵਾਰੀ ਤਾਂ ਚਲੋ ਵੋਟ ਮਤਲਬ ਕਿ ਔਖਾ ਸੌਖਾ ਅਗਲਾ ਪਾ ਦਿੰਦਾ ਵਾ, ਤੀਜੀ ਵਾਰੀ ਨਹੀਂ ਪਾਉਂਦਾ। ਔਰ ਤੀਜੀ ਵਾਰੀ ਨਹੀਂ ਪਾਉਂਦਾ, ਉਹਨੂੰ ਲੱਗਦਾ ਉਹਨੂੰ ਲੱਗ ਗਿਆ ਵੀ ਕਾਂਗਰਸ ਦੇ ਵਿੱਚ ਮੈਂ ਜਿੱਤਣਾ ਨਹੀਂ। ਔਰ ਇਹ ਵੀ ਉਹਨੂੰ ਦੱਸਣਾ ਚਾਹੁੰਦਾ ਮੈਂ ਵੀ ਤੂੰ ਚਾਹੇ ਭਾਜਪਾ ਚਲੇ ਜਾ, ਚਾਹੇ ਜਿੱਥੇ ਮਰਜ਼ੀ ਚਲੇ, ਤੂੰ ਜਿੱਤਣਾ ਨਹੀਂ, ਤੈਨੂੰ ਵੋਟ ਨਹੀਂ ਲੋਕਾਂ ਨੇ ਪਾਉਣੀ, ਲੁਧਿਆਣੇ ਦੇ ਵਾਸੀਆਂ ਨੇ ਤੈਨੂੰ ਵੋਟ ਨਹੀਂ ਪਾਉਣੀ। ਲੁਧਿਆਣੇ ਦੇ ਲੋਕ ਬਹੁਤ ਸੂਝਵਾਨ ਤੇ ਬਹੁਤ ਸਮਝਦਾਰ ਨੇ, ਬਹੁਤ ਅਣਖੀ ਨੇ। ਤੂੰ ਡੱਕਾ ਤੋੜਿਆ ਨਹੀਂ ਤੇ ਤੇਰਾ ਡੱਕਾ ਦੂਹਰਾ ਕਰ ਦੇਣਾ ਉਹਨਾਂ ਨੇ।
ਲੇਕਿਨ ਉਹਨਾਂ ਦਾ ਇੱਕ ਬਿਆਨ ਬੜਾ ਵਾਇਰਲ ਹੋ ਰਿਹਾ, ਇੱਕ ਪੱਤਰਕਾਰ ਜਦੋਂ ਉਹਨਾਂ ਦੀ ਇੰਟਰਵਿਊ ਲੈਂਦਾ ਤੇ ਉਹ ਜਦੋਂ ਕਿਸਾਨੀ ਅੰਦੋਲਨ ਹੁੰਦਾ ਉਦੋਂ ਇੰਟਰਵਿਊ ਲਿੱਤੀ ਜਾਂਦੀ ਹੈ ਤੇ ਪੱਤਰਕਾਰ ਨੂੰ ਕਹਿੰਦੇ ਕਿ ਇਹ ਬੀਜੇਪੀ ਵਾਲੇ ਕਾਫੀ ਉਹਨਾਂ ਨੇ ਸ਼ਬਦ ਬੋਲੇ ਸੀਗੇ, ਉਹ ਵੀਡੀਓ ਕਾਫੀ ਇਸ ਸਮੇਂ ਵਾਇਰਲ ਵੀ ਹੋ ਰਹੀ ਹੈ, ਲੇਕਿਨ ਉਸ ਦੀ ਉਸ ਦੀ ਛਵੀ ਬਾਰੇ ਬੋਲਣਾ ਉਸ ਪਾਰਟੀ ਵਾਲੀ ਬੜੀ ਵਾਇਰਲ ਵੀਡੀਓ ਹੈ, ਉਸ ਦੇ ਵਿੱਚ ਕਈ ਤਮਾਮ ਸ਼ਬਦ ਬੋਲੇ ਨੇ, ਉਸ ਪੱਤਰਕਾਰ ਨੂੰ ਵੀ ਬੋਲੇ ਸੀਗੇ ਬਿੱਟੂ ਜੀ ਨੇ ਤੇ ਬੀਜੇਪੀ ਨੂੰ ਵੀ ਬੋਲੇ, ਲੇਕਿਨ ਅੱਜ ਨੂੰ ਉਹ ਬੀਜੇਪੀ ਨੂੰ ਦਾਮਨ ਫੜ ਕੇ ਬਹਿ ਗਏ ਨੇ ਤੇ ਉਹ ਅੱਜ ਨੂੰ ਉਹ ਵੀਡੀਓ ਸਰਕੂਲੇਟ ਹੋ ਰਹੀ ਹੈ, ਤੇ ਹੁਣ ਇਸ ਚੀਜ਼ ਨੂੰ ਕਿੱਦਾਂ ਦੇਖਿਆ ਜਾਊ?
ਮੈਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਉਹ ਸ਼ਖਸ ਐਸਾ ਵਾ, ਉਹ ਸ਼ਖਸ ਆਪਣੇ ਤੱਕ ਮਤਲਬ ਆ ਉਹਨੂੰ, ਉਹਨੂੰ ਤੁਸੀਂ ਦੇਖੋ, ਤੁਸੀਂ ਇਲੈਕਸ਼ਨ ਜਦੋਂ ਜਿੱਤਿਆ ਉਸ ਤੋਂ ਬਾਅਦ ਉਸੇ ਦਿਨ ਉਹਨੇ ਮਤਲਬ ਕਿ ਮੇਰਾ ਖਿਆਲ ਵੱਡਿਆਂ ਵੱਡਿਆਂ ਤੋਂ ਅੱਖਾਂ ਫੇਰ ਲਈਆਂ ਸੀਗੀਆਂ, ਔਰ ਦੂਜੇ ਦਿਨ ਕਿਸੇ ਦਾ ਫੋਨ ਨਹੀਂ ਚੱਕਿਆ ਉਹਨੇ, ਕਿਸੇ ਦਾ ਕੰਮ ਨਹੀਂ ਕੀਤਾ। ਇੱਕ ਸ਼ਖਸ ਤੁਸੀਂ ਆਮ ਮਤਲਬ ਕਿ ਇਹ ਨਹੀਂ ਮੈਂ ਕਹਿੰਦਾ ਚਲੋ ਬਹੁਤ ਨੇੜੇ ਦਾ ਹੋਊਗਾ ਮੰਨ ਲੈਂਦੇ ਆ, ਜਾਂ ਉਹਦਾ ਕੋਈ ਬਹੁਤ ਨਜ਼ਦੀਕੀ ਉਹ ਉੱਠ ਕੇ ਕਹਿ ਦੂਗਾ ਮੇਰਾ ਕੰਮ ਕਰਾਇਆ, ਇਹ ਕਰਾਇਆ, ਉਹ ਕਰਾਇਆ। ਤੁਸੀਂ ਲੁਧਿਆਣੇ ਦੇ ਵਿੱਚ ਆਮ ਆਦਮੀ ਇੱਕ ਸ਼ਖਸ ਲੱਭ ਦਿਓ ਜਿਹੜਾ ਕਵੇ ਵੀ ਬਿੱਟੂ ਨੇ ਮੇਰਾ ਆਹ ਕੰਮ ਕਰਾ ਕੇ ਦਿੱਤਾ ਵਾ, ਇੱਕ ਵੀ ਬੰਦਾ ਨਹੀਂ ਲੱਭਣਾ ਤੁਹਾਨੂੰ, ਇੱਕ ਵੀ ਬੰਦਾ ਨਹੀਂ ਲੱਭਣਾ ਤੁਹਾਨੂੰ।
ਉਹ ਨਜ਼ਰ ਨਹੀਂ ਆਉਂਦੇ ਸੀ ਕੰਮ ਦੇ।
ਇਸ ਕਰਕੇ ਇਸ ਕਰਕੇ ਉਹ ਬੰਦਾ ਜਿਹੜਾ ਹੈਗਾ ਸਮਝ ਲਓ ਉਹ ਸੋਚਦਾ ਵੀ ਸ਼ਾਇਦ ਮੈਂ ਉਲਟੇ ਸੁੱਟੇ ਬਿਆਨ ਦੇ ਕੇ ਪਹਿਲਾਂ ਭਾਜਪਾ ਦੇ ਖਿਲਾਫ ਦਿੱਤੇ, ਅੱਜ ਭਾਜਪਾ ਦੇ ਮਿਲ ਕੇ ਤਲੇ ਚੱਟਣ ਲੱਗ ਗਿਆ ਜਾ ਕੇ, ਅੱਜ ਉਹਦੇ ਪੈਰੀਂ ਡਿੱਗ ਗਿਆ ਜਾ ਕੇ। ਔਰ ਆਦਤ ਆ ਉਹਦੀ, ਔਰ ਆਦਤ ਤਾਂ ਜਦੋਂ ਉਹਨੂੰ ਲੋੜ ਹੁੰਦੀ ਆ ਉਹ ਹਰੇਕ ਦੇ ਪੈਰੀਂ ਡਿੱਗਦਾ ਵਾ। ਤੁਸੀਂ ਦੇਖਿਆ ਹੋਣਾ ਤੁਸੀਂ, ਉਹ ਹਰੇਕ ਦੇ, ਚਾਹੇ ਛੋਟਾ ਚਾਹੇ ਵੱਡਾ ਬੱਚਾ ਵਾ ਚਾਹੇ ਕੋਈ ਵੀ ਆ, ਹਰੇਕ ਦੇ ਗੋਡੀ ਹੱਥ ਪੈਰੀਂ ਹੱਥ ਲਾਈ ਜਾਂਦਾ ਜਦੋਂ ਵੋਟਾਂ ਦਾ ਸਮਾਂ ਆਉਂਦਾ। ਅੱਜ ਵੋਟਾਂ ਦਾ ਸਮਾਂ ਫੇਰ ਆ ਗਿਆ, ਫਿਰ ਅੱਜ ਅੱਜ ਭਾਜਪਾ ਦੇ ਗੋਡੇ ਨੂੰ ਹੱਥ ਲਾਉਣ ਲੱਗ ਗਿਆ।
ਲੇਕਿਨ ਐਮਐਲਏ ਸਾਹਿਬ ਪੰਜ ਸਾਲ ਨਜ਼ਰ ਨਹੀਂ ਆਉਂਦੇ ਜਦੋਂ ਬਿੱਟੂ ਸਾਹਿਬ ਜਿੱਤਦੇ ਨੇ, ਤੇ ਪੰਜ ਸਾਲ ਬਾਅਦ ਜਦੋਂ ਵੋਟਾਂ ਦਾ, ਤੁਹਾਡੀ ਗੱਲ ਬਿਲਕੁਲ ਵਾਜਬ ਹੈ, ਉਸ ਤੋਂ ਪੈਰੀ ਹੱਥ ਲਗਾਉਂਦੇ ਨਜ਼ਰ ਵੀ ਆਉਂਦੇ ਨੇ, ਲੇਕਿਨ ਉਹ ਬਿੱਟੂ ਸਾਹਿਬ ਗੈਪ ਕਿੱਥੇ ਹੋ ਜਾਂਦੇ ਕਿ ਐਮਪੀ ਦਾ ਸੱਤਾ ਸੱਤਾ ਦਾ ਨਸ਼ਾ ਨਾ ਉਹ ਗਰੂਰ ਆ ਜਾਂਦਾ ਉਹਨਾਂ ਨੂੰ?
ਮੈਂ ਤੁਹਾਨੂੰ ਦੱਸਾਂ ਵੀ ਐਸ਼ ਪ੍ਰਸਤੀ ਕਰਦੇ ਨੇ, ਇੰਜੋਏ ਕਰਦੇ ਨੇ ਜ਼ਿੰਦਗੀ ਦਾ, ਔਰ ਆਪਣਾ ਮਤਲਬ ਕਿ ਸਮਝ ਲਓ ਇੰਜੋਏ ਕਰਦੇ ਨੇ, ਤੇ ਉਹਨਾਂ ਨੂੰ ਕੋਈ ਮਤਲਬ ਨਹੀਂ। ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜੀ ਵੋਟ ਆ ਬਹੁਤ ਕੀਮਤੀ ਹੈ, ਵੋਟ ਦਾ ਕੋਈ ਮੁੱਲ ਨਹੀਂ ਹੈਗਾ।
ਆਵਾਮ ਫਿਰ ਕੀ ਸੋਚੇਗੀ ਲੀਡਰ ਬਾਰੇ, ਆਵਾਮ ਕੀ ਸੋਚ ਸਕਦੀ ਹੈ?
ਮੈਂ ਤੁਹਾਨੂੰ ਦੱਸੀ ਜਾਂਦਾ ਵੀ ਤੁਸੀਂ ਇਹ ਸਮਝ ਸਕਦੇ ਹੋ, ਇੱਕ ਵਾਰੀ ਬੰਦਾ ਧੋਖਾ ਖਾ ਲੈਂਦਾ ਵਾ, ਦੂਜੀ ਵਾਰੀ ਖਾ ਲੈਂਦਾ, ਤੀਜੀ ਵਾਰੀ ਨਹੀਂ ਖਾਂਦਾ। ਔਰ ਤੁਸੀਂ ਲੁਧਿਆਣੇ ਦੇ ਕਿਸੇ ਸ਼ਖਸ ਨੂੰ ਪੁੱਛ ਕੇ ਦੇਖੋ, ਕਿਸੇ ਕੋਲ ਚਲੇ ਜਾਓ ਭਈ ਭਾਈ ਬਿੱਟੂ ਨੂੰ ਤੁਸੀਂ ਜਿਤਾਇਆ ਸੀ ਦੋ ਵਾਰੀ, ਇਸ ਵਾਰੀ ਜਿਤਾਓਗੇ? ਪੁੱਛ ਕੇ ਦੇਖ ਲਿਓ, ਤੁਹਾਨੂੰ ਤੁਹਾਡੇ ਸਾਹਮਣੇ ਜਵਾਬ ਆ ਜਾਣਾ, ਤੁਹਾਡੇ ਸਾਹਮਣੇ ਤਸਵੀਰ ਆ ਜਾਣੀ ਹੈ।
ਹਾਈ ਕੋਰਟ ਦੀ ਫਟਕਾਰ ਕਿਸ ਤਰ੍ਹਾਂ, ਸੁਪਰੀਮ ਕੋਰਟ ਦੀ ਫਟਕਾਰ ਕਿਸ ਤਰ੍ਹਾਂ ਦੇਖਦੇ ਹੋ ਕਿ ਕੇਜਰੀਵਾਲ ਦੇ ਹੱਕ 'ਚ ਆਈ ਹੈ ਕਿ ਜੇਲ੍ਹਾਂ 'ਚੋਂ ਵੀ ਚੱਲ ਸਕਦਾ ਹੈ, ਰਾਜਨੀਤੀ ਚੱਲ ਸਕਦੀ ਹੈ, ਤੇ ਹਾਈ ਕੋਰਟ ਨੇ, ਸੁਪਰੀਮ ਕੋਰਟ ਨੇ ਵੀ ਫਟਕਾਰ ਲਾਈ ਬੀਜੇਪੀ ਸਰਕਾਰ।
ਦੇਖੋ ਸੁਪਰੀਮ ਕੋਰਟ ਦਾ ਬਹੁਤ ਸਤਿਕਾਰ ਕਰਦੇ ਹਾਂ। ਮੈਂ ਤੁਹਾਨੂੰ ਫੇਰ ਦੱਸ ਰਿਹਾ ਵਾਂ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈਗੀਆਂ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈਗੀਆਂ, ਉਹ ਆਪਣੀਆਂ ਨੇ, ਮੇਰੇ ਹੱਥ ਦੀਆਂ ਨੇ। ਤੇ ਇਹ ਆ ਵੀ ਅੱਤ ਤੇ ਖੁਦਾ ਦਾ, ਫਿਰ ਮੈਂ ਤੁਹਾਨੂੰ ਕਹਿ ਰਿਹਾ ਬੈਰ ਆ। ਜਿੰਨਾ ਮਰਜ਼ੀ ਭਾਜਪਾ ਵਾਲੇ ਪੁੱਠਾ ਸਿੱਧੀਆਂ ਚਾਲਾਂ ਚੱਲਣ, ਈਡੀ ਕੀ, ਸੀਬੀਆਈ ਕੀ, ਜੋ ਮਰਜ਼ੀ ਕਰ ਲੈਣ, ਅੱਜ ਇੱਕ ਵੀ ਸਬੂਤ, ਦੋ ਸਾਲ ਹੋ ਗਏ, ਦੋ ਸਾਲ ਹੋ ਗਏ ਈਡੀ ਨੂੰ ਮਤਲਬ ਕਿ ਲੱਗਿਆਂ ਨੂੰ, ਮਗਰ ਦੋ ਸਾਲ ਦੇ ਵਿੱਚ ਇੱਕ ਨੂੰ ਵੀ ਕੈਦ ਕਰਾ ਸਕੇ ਨੇ? ਤੁਸੀਂ ਇੱਕ ਵੀ ਸ਼ਖਸ ਦੱਸੋ। ਸਤਿੰਦਰ ਜੈਨ ਜੀ ਨੂੰ ਅੰਦਰ ਕਰਾਇਆ, ਚੱਕ ਕੇ ਅੰਦਰ ਕਰਤਾ ਈਡੀ ਨੇ, ਭਾਜਪਾ ਨੇ ਅੰਦਰ ਕਰਤਾ, ਆਪਣੇ ਮਨੀਸ਼ ਸਿਸੋਦੀਆ ਜੀ ਨੂੰ ਕਰਤਾ, ਸੰਜੇ ਸਿੰਘ ਜੀ ਨੂੰ ਕਰਤਾ, ਅੱਜ ਕੇਜਰੀਵਾਲ ਜੀ ਨੂੰ ਕਰਤਾ। ਦੋ ਸਾਲ 'ਚ ਇਹ ਤਾਂ ਦੱਸ ਦਿਓ ਵੀ ਕਿਹੜਾ ਸਬੂਤ ਤੁਹਾਡੇ ਕੋਲ ਮਿਲਿਆ ਤੇ ਕਿਹੜੇ ਸਬੂਤ ਦੇ ਆਧਾਰ ਤੇ ਤੁਸੀਂ ਦੋ ਸਾਲ ਦੇ ਵਿੱਚ ਤੁਸੀਂ ਕੈਦ ਨਹੀਂ ਕਰਾ ਸਕੇ ਉਹਨੂੰ। ਜੇ ਤੁਹਾਡੇ ਕੋਲ ਸਬੂਤ ਹੁੰਦਾ, ਤੁਹਾਡੇ ਕੋਲ ਮਤਲਬ ਕਿ ਪ੍ਰੂਫ ਹੁੰਦੇ, ਤੇ ਬਲਕਿ ਕੋਰਟ ਨੇ ਦੋ ਸਾਲ ਦੇ ਵਿੱਚ ਤਾਂ ਕੈਦ ਕਰ ਦੇਣੀ ਸੀ ਉਹਨਾਂ ਨੂੰ। ਇਹਦਾ ਮਤਲਬ ਸਿਰਫ ਤੇ ਸਿਰਫ ਜਿਹੜੀ ਈਡੀ ਹੈ ਤੇ ਜਿਹੜੀ ਸੀਬੀਆਈ ਆ, ਉਹ ਏਜੰਸੀ ਭਾਜਪਾ ਦੀ ਹੈ, ਨਾ ਕਿ ਸਾਡੇ ਦੇਸ਼ ਦੀ ਇਸ ਟਾਈਮ।
ਕੀ ਦਬਾਅ ਬੀਜੇਪੀ ਐਕਚੁਅਲ ਬਣਾਉਣਾ ਕੀ ਚਾਹੁੰਦੀ ਹੈ? ਦਬਾਅ ਕਿਹੜਾ ਉਹ ਲੀਡਰਾਂ ਦੇ ਉੱਤੇ ਪਾਉਣਾ ਚਾਹੁੰਦੀ ਹੈ ਕਿ ਲੀਡਰ ਉਹਦੀ ਮੁੱਠੀ 'ਚ ਆ ਜਾਣ, ਕਿ ਜਿੱਤੀ ਹੋਈ ਸਰਕਾਰ 'ਚ, ਜਿੱਤੀ ਹੋਈ ਸਟੇਟ ਸਿੱਧੀ ਉਹ ਲੀਡਰਾਂ ਨੂੰ ਖਰੀਦ ਕੇ ਆਪਾਂ ਬਣਾ ਲਈਏ, ਜਿੱਦਾਂ ਹਿਮਾਚਲ ਦੇ ਵਿੱਚ ਹੋ ਰਿਹਾ?
ਹਿਮਾਚਲ ਦੇ ਵਿੱਚ ਨਹੀਂ ਹੋਇਆ, ਮਹਾਰਾਸ਼ਟਰ ਦੇ ਵਿੱਚ ਹੋਇਆ, ਐਮਪੀ ਦੇ ਵਿੱਚ ਹੋਇਆ ਵਾ, ਗੋਆ ਦੇ ਵਿੱਚ ਹੋਇਆ ਵਾ, ਤੇ ਹਰ ਥਾਂ ਤੇ ਉਹਨਾਂ ਨੇ ਖਰੀਦੋ ਫਰੋਖਤ ਕਰਕੇ ਸਰਕਾਰਾਂ ਨੂੰ ਤੋੜਿਆ, ਕਿਉਂਕਿ ਅੱਜ ਉਹਨਾਂ ਕੋਲ ਅਡਾਨੀ ਅੰਬਾਨੀ ਜਿਨ੍ਹਾਂ ਦਾ ਲੱਖਾਂ ਕਰੋੜਾਂ ਰੁਪਈਆ ਮਿਲ ਕੇ ਮਾਫ ਕਰਤਾ, ਕਿਸਾਨਾਂ ਦਾ ਮਿਲ ਕੇ ਜਿਹੜੇ ਵਿਚਾਰੇ ਮਿਲ ਕੇ ਮਜ਼ਦੂਰੀ ਕਰਦੇ ਨੇ, ਜਿਨ੍ਹਾਂ ਨੇ ਧਰਤੀ ਦਾ ਸੀਨਾ ਪਾੜ ਕੇ ਮਿਲ ਕੇ ਸੱਪ ਦੀਆਂ ਸਿਰੀਆਂ ਮਿੱਧ ਕੇ ਤੇ ਅੱਜ ਦੇਸ਼ ਨੂੰ ਆਪਣੇ ਪੈਰਾਂ ਤੇ ਖੜਾ ਕਰਤਾ, ਅਨਾਜ ਪੈਦਾ ਕਰਕੇ ਦੇਤਾ, ਤੇ ਉਹਨਾਂ ਦਾ ਕਰਜ਼ਾ ਨਹੀਂ ਮਾਫ ਹੋਇਆ, ਉਹਨਾਂ ਦਾ ਕੁਝ ਹਜ਼ਾਰਾਂ ਦੇ ਹਿਸਾਬ ਨਾਲ ਕਰਜ਼ਾ ਵਾ। ਤੇ ਉਹ ਅਡਾਨੀ ਅੰਬਾਨੀਆਂ ਦਾ ਮਤਲਬ ਕਿ ਤੁਸੀਂ ਦੇਖਿਆ ਹੋਣਾ ਤੁਹਾਡੇ ਸਾਹਮਣੇ ਲੱਖਾਂ ਕਰੋੜਾਂ ਰੁਪਈਆ ਮਾਫ ਕਰਤਾ, ਲੱਖਾਂ ਕਰੋੜਾਂ ਦੇ ਮਤਲਬ ਕਿ ਉਹਨਾਂ ਨੂੰ ਬੈਨੀਫਿਟ ਦੇਤੇ। ਤੇ ਉਹ ਜਿਹੜੇ ਕਿਉਂ ਦਿੱਤੇ ਨੇ, ਉਹ ਸਾਰਾ ਉਹ ਫਿਰ ਇਹਨਾਂ ਵਾਸਤੇ ਖਰਚ ਰਹੇ ਨੇ ਅੱਜ।
ਲੇਕਿਨ ਸੂਤਰਾ ਵੀ ਦੱਸਦੇ ਤੀਹ ਵਿਧਾਇਕ ਤਿਆਰ ਬੈਠੇ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਬੀਜੇਪੀ ਸ਼ਾਮਿਲ ਹੋ ਸਕਦੇ ਨੇ ਇਸ ਮੰਥ ਦੇ ਲਾਸਟ ਦਿਨਾਂ ਦੇ ਵਿੱਚ।
ਮੈਂ ਤੁਹਾਨੂੰ ਦੱਸਣਾ ਵੀ ਫਿਰ ਮੈਂ ਤੁਹਾਨੂੰ ਕਹਿਣਾ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈਗੀਆਂ ਤੇ ਭੁਲੇਖਾ ਵਾ। ਠੀਕ ਆ, ਜਿਵੇਂ ਹੁਣ Rinku ਹੋ ਗਿਆ ਤੇ ਸ਼ੀਤਲ ਅੰਗੁਰਾਲ ਹੋ ਗਿਆ, ਹੋ ਸਕਦਾ ਇੱਕ ਅੱਧਾ, ਤੇ ਜਿਹੜੇ ਤੀਹ ਬੱਤੀ ਦੀ ਗੱਲ ਕਰਦੇ ਆ ਤੇ ਉਹ ਭੁਲੇਖਾ ਉਹਨਾਂ ਦਾ। ਇਹ ਸਾਰਾ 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 ਇਹ ਸਮਝ ਲਓ ਭਾਜਪਾ ਦਾ ਮਤਲਬ ਕਿ ਚਲਾਇਆ ਹੋਇਆ ਚੱਕਰਵਿਊ ਆ, ਮਤਲਬ ਕਿ ਉਹ ਫੈਲਾ ਰਹੇ ਨੇ, ਮਤਲਬ ਕਿ ਸਾਰੀਆਂ ਮਤਲਬ ਕਿ ਇਸ ਤਰ੍ਹਾਂ ਦੇ ਅਫਵਾਹਾਂ ਫੈਲਾ ਰਹੇ ਨੇ, ਤੇ ਉਹ ਗਲਤਫਹਿਮੀ ਆ। ਮੈਂ ਉਹਨਾਂ ਦੇ ਗਲਤਫਹਿਮੀ ਲੋਕਾਂ ਨੇ ਬਜੀ, ਲੋਕਾਂ ਤੁਹਾਨੂੰ ਮੈਂ ਫੇਰ ਦੱਸ ਰਿਹਾ ਵਾਂ, ਲੋਕ ਬਹੁਤ ਸੂਝਵਾਨ ਨੇ, ਭਾਰਤ ਦੇਸ਼ ਪੰਜਾਬ ਸਟੇਟ ਤੇ ਬਹੁਤ ਸੂਝਵਾਨ ਲੋਕਾਂ ਦੇ ਤੁਹਾਡੇ ਸਾਹਮਣੇ ਆ ਜਾਣਾ ਵਾ। ਤੇ ਉਹਨਾਂ ਨੂੰ ਕਹੋ ਜੀ ਹੁਣ ਵੀ ਤੁਸੀਂ ਆਹ ਖਰੀਦੋ ਫਰੋਖਤ ਮੁੜ ਕੇ ਸਰਕਾਰਾਂ ਤੋੜੀਆਂ ਨੇ, ਤੁਸੀਂ ਵੈਸੇ ਜਿੱਤ ਕੇ ਦਿਖਾ ਦਿਓ ਜੇ ਤੁਹਾਡੇ 'ਚ ਹਿੰਮਤ ਆ, ਤੁਸੀਂ ਕੰਮ ਕੀਤੇ ਨੇ। ਤੇ ਅਰਵਿੰਦ ਕੇਜਰੀਵਾਲ ਇੱਕ ਇੱਕੋ ਸ਼ਖਸ ਆ ਮੇਰੇ ਖਿਆਲ ਪੂਰੀ ਦੁਨੀਆ ਦੇ ਵਿੱਚ ਜਿਸ ਬੰਦੇ ਨੇ ਦੂਜੀ ਵਾਰੀ ਜਦੋਂ ਸਰਕਾਰ ਬਣੀ, ਜੋਦੀ ਦੂਜੀ ਵਾਰੀ ਜਦੋਂ ਇਲੈਕਸ਼ਨ ਆਈ, ਹਰ ਸਟੇਜ ਤੇ ਕੀ ਕਿਹਾ ਦਿੱਲੀ ਵਾਸੀਆਂ ਨੂੰ ਵੀ ਜੇ ਮੈਂ ਪੰਜ ਸਾਲ ਕੰਮ ਕੀਤੇ ਆ ਮੈਨੂੰ ਵੋਟ ਪਾ ਦਿਓ, ਜੇ ਮੈਂ ਕੰਮ ਨਹੀਂ ਕੀਤੇ ਮੈਨੂੰ ਵੋਟ ਨਾ ਪਾਇਓ। ਕਿਸੇ 'ਚ ਜੁਰਤ ਹੋਈ ਅੱਜ ਤੱਕ? ਮੋਦੀ ਜੀ ਕਹਿ ਦੇਣ ਜੇ ਕੰਮ ਕੀਤੇ ਤਾਂ ਵੋਟ ਪਾਇਓ, ਮੈਂ ਖਰੀਦਣਾ ਨਹੀਂ ਕੋਈ ਹੈਗਾ, ਕਹਿ ਦੇਣ। ਕਿਸੇ ਕਿਸੇ ਸ਼ਖਸ ਨੇ, ਮੇਰਾ ਖਿਆਲ ਇਕੱਲੇ ਪੰਜਾਬ ਦੀ ਜਾਂ ਭਾਰਤ ਦੀ ਗੱਲ ਨਹੀਂ ਕਰਦਾ, ਇੰਡੀਆ ਦੀ ਗੱਲ ਨਹੀਂ ਕਰਦਾ, ਪੂਰੀ ਦੁਨੀਆ 'ਚ ਅੱਜ ਤੱਕ ਕਿਸੇ ਲੀਡਰ ਨੇ ਇਹ ਜੁਰਤ ਨਹੀਂ ਕੀਤੀ ਬਈ ਜੇ ਮੈਂ ਕੰਮ ਕੀਤੇ ਆ ਪੰਜ ਸਾਲ ਤਾਂ ਵੋਟ ਪਾਇਓ, ਨਹੀਂ ਤਾਂ ਵੋਟ ਨਾ ਪਾਇਓ। ਆਹ ਲਫ਼ਜ਼ ਨਹੀਂ ਕਿਸੇ ਨੇ ਕਹੇ ਅੱਜ ਤੱਕ।
ਐਮਐਲਏ ਸਾਹਿਬ, ਵਧਾਈ ਕੀ ਦੋਗੇ, ਮਾਨ ਸਾਹਿਬ ਦੇ ਕੁੜੀ ਹੋਈ ਹੈ?
ਹਾਂ ਬਿਲਕੁਲ ਜੀ, ਬਹੁਤ ਬਹੁਤ ਵਧਾਈਆਂ ਸਾਡੇ ਮਾਨਯੋਗ ਮੁੱਖ ਮੰਤਰੀ ਜਿਹੜੇ ਬਹੁਤ ਹੀ ਇਮਾਨਦਾਰ ਤੇ ਕਰਮਸ਼ੀਲ ਮੁੱਖ ਮੰਤਰੀ ਨੇ, ਜਿਨ੍ਹਾਂ ਦੇ ਘਰ ਲక్ష్ਮੀ ਆਈ ਆ, ਕੰਨਿਆ ਆਈ ਆ, ਤੇ ਲక్ష్ਮੀ ਕਹਿ ਸਕਦੇ ਹਾਂ ਰੱਬ ਦਾ ਰੂਪ ਹੈ ਔਰ ਕੰਨਿਆ ਨੂੰ ਆਪਾਂ ਸਾਰੇ ਪੂਜਦੇ ਹਾਂ, ਤੇ ਬਹੁਤ ਬਹੁਤ ਮੁਬਾਰਕਾਂ ਦਿੰਦਾ ਵਾਂ। ਤੇ ਮੇਰੇ ਜਿਹੜੇ ਸਾਥੀ ਆ ਮੇਰੇ ਨਾਲ ਗੁਰਮੀਤ ਸਿੰਘ, ਅੱਜ ਉਹਨਾਂ ਦੇ ਘਰ ਵੀ ਲక్ష్ਮੀ ਆਈ ਆ ਤੇ ਉਹਨਾਂ ਨੂੰ ਵੀ ਵਧਾਈਆਂ ਦਿੰਦਾ ਬਹੁਤ ਬਹੁਤ। ਤੇ ਇਸ ਕਰਕੇ ਵਧਾਈ ਦੇ ਪਾਤਰ ਨੇ। ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ, ਪਰਮਾਤਮਾ ਸੱਚੇ ਪਾਤਸ਼ਾਹ ਮਾਨ ਸਾਹਿਬ ਨੂੰ ਤੰਦਰੁਸਤੀ ਬਖਸ਼ਣ ਤੇ ਔਰ ਉਹਨਾਂ ਦੇ ਵਾਈਫ ਤੇ ਬੱਚਿਆਂ ਨੂੰ ਤੰਦਰੁਸਤੀ ਬਖਸ਼ਣ, ਤਾਂ ਕਿ ਜਿਹੜੀ ਸੋਚ ਆ ਉਹਨਾਂ ਦੀ, ਅੱਜ ਤੁਸੀਂ ਦੇਖਿਆ ਹੋਣਾ ਦੋ ਸਾਲ ਹੋ ਗਏ ਨੇ, ਦੋ ਸਾਲ 'ਚ ਮੀਡੀਆ ਚੌਥਾ ਥੰਮ੍ਹ ਹੈ, ਮੀਡੀਆ ਨੇ ਅੱਜ ਤੱਕ ਇੱਕ ਲਫ਼ਜ਼ ਜਾਂ ਵਿਰੋਧੀਆਂ ਨੇ ਇੱਕ ਲਫ਼ਜ਼ ਬੋਲਿਆ ਵੀ ਇਹਨੇ ਮਾਨ ਸਾਹਿਬ ਨੇ ਕਰਪਸ਼ਨ ਕਰ ਲਈ?
ਇੱਕ ਲਫ਼ਜ਼ ਬੋਲਿਆ? ਕਿਉਂ ਨਹੀਂ? ਨਹੀਂ ਕੀਤੀ ਤਾਂ ਨਹੀਂ ਬੋਲਿਆ। ਇਸ ਕਰਕੇ ਇਮਾਨਦਾਰ ਤੇ ਕਰਮਸ਼ੀਲ ਮੁੱਖ ਮੰਤਰੀ ਨੇ ਸਾਡੇ, ਤੇ ਤੰਦਰੁਸਤੀ ਬਖਸ਼ੇ ਪਰਮਾਤਮਾ, ਤੇ ਅਸੀਂ ਰਲ ਮਿਲ ਕੇ ਪੰਜਾਬ ਨੂੰ ਪੜ੍ਹਾਈ, ਦਵਾਈ ਤੇ ਰੁਜ਼ਗਾਰ ਦੇ ਸਕੀਏ ਤੇ ਨਾਲ ਪੰਜਾਬ ਨੂੰ ਕਰਪਸ਼ਨ, ਗੁੰਡਾਗਰਦੀ, ਨਸ਼ਾ ਖਤਮ ਕਰਕੇ ਰੰਗਲਾ ਪੰਜਾਬ, ਜਿਹੜਾ ਪੰਜਾਬ ਮਿਲ ਕੇ ਸਾਡੇ ਮਾਨ ਸਾਹਿਬ ਦਾ ਮਿਸ਼ਨ ਆ, ਉਹ ਬਣਾ ਸਕੀਏ।
ਇਹ ਸਾਡੇ ਨਾਲ ਐਮਐਲਏ ਸਾਹਿਬ ਸੀਗੇ ਦਲਜੀਤ ਸਿੰਘ ਗਰੇਵਾਲ ਭੋਲਾ, ਹਲਕਾ ਪੂਰਬੀ ਤੋਂ, ਲੇਕਿਨ ਹਲਕਾ ਪੂਰਬੀ ਤੋਂ ਅ, ਵਿਧਾਇਕ ਸਾਹਿਬ ਸੀਗੇ ਜਿਨ੍ਹਾਂ ਨੇ ਕਿਹਾ ਕਿ ਕਰਪਸ਼ਨ ਜਿਹੜੀ ਹੈ ਸਾਡੀ ਸਰਕਾਰ ਦਾ ਮੇਨ ਮਕਸਦ ਹੈ, ਸਿੱਖਿਆ ਅ, ਸਿੱਖਿਆ ਦੇਣਾ ਤੇ ਕ੍ਰਾਈਮ ਖਤਮ ਕਰਨਾ, ਅ, ਪ- ਵਧੀਆ ਹਸਪੀਟਲ ਦੇਣੇ। ਲੇਕਿਨ ਉਸ ਤੋਂ ਬਾਅਦ ਜਦੋਂ ਗੱਲ ਕੀਤੀ ਸ਼ੀਨ- ਸ਼ੀਤਲ ਅਨੁਰਾਗ ਦੀ ਗੱਲ ਕੀਤੀ ਜਾਵੇ ਤਾਂ ਸੁਸ਼ੀਲ Rinku ਦੀ ਗੱਲ ਕੀਤੀ ਜਾਵੇ, ਉਹਨਾਂ ਨੇ ਸਾਫ਼ ਗੱਲ ਕੀਤੀ ਉਹ ਦੋਗਲੇ ਬੰਦੇ ਜਿਨ੍ਹਾਂ ਨੂੰ ਅਸੀਂ ਜਿਤਾਇਆ, ਜਿਨ੍ਹਾਂ ਪਿੱਛੇ ਖੂਨ ਪਸੀਨਾ ਇੱਕ ਕਰ ਦਿੱਤਾ, ਜਿਨ੍ਹਾਂ ਨੂੰ ਜਿਤਾਉਣ ਦੇ ਪਿੱਛੇ ਕੋਈ ਕਸਰ ਨਹੀਂ ਛੱਡੀ, ਉਹਨਾਂ ਨੇ ਕੁਝ ਪੈਸਿਆਂ ਦੀ ਖਾਤਰ ਵੀ ਗੇਮ ਘੁਮਾ ਲਿੱਤੀ ਹੈ, ਕਿਉਂਕਿ ਮੁੱਖ ਮੰਤਰੀ ਪੰਜਾਬ ਇੱਕ ਐਸੇ ਮੁੱਖ ਮੰਤਰੀ ਨੇ ਜਿਨ੍ਹਾਂ ਨੇ ਪੰਜਾਬ ਦੀ ਆਵਾਮ ਦੀ ਖੁਸ਼ਹਾਲੀ ਵਾਸਤੇ ਹਰ ਜਗ੍ਹਾ ਤੇ ਲੋਕਾਂ ਦੀ ਸਪੋਰਟ ਕੀਤੀ। ਲੇਕਿਨ ਕੁਝ ਲੀਡਰ ਐਸੇ ਹੋ ਜਾਂਦੇ ਨੇ ਜੋ ਮਿਲ ਜਾਂਦੇ ਨੇ ਆ ਦੂਜੀਆਂ ਪਾਰਟੀਆਂ ਨਾਲ, ਜੋ ਸੱਤਾ ਜਾਂ ਪੈਸਾ ਇਹਦੇ ਵਿੱਚੋਂ ਕਿਹੜੀ ਚੀਜ਼ ਜ਼ਿਆਦਾ ਉਹਨਾਂ ਨੂੰ ਲੱਗ ਗਈ ਕਿ ਇਸ ਪਾਰਟੀ ਦੇ ਨਾਲ ਦਰਕਿਨਾਰ ਕਰ ਲਿਆ। ਲੇਕਿਨ ਉਹਨਾਂ ਨੇ ਆਹ ਨਹੀਂ ਦੇਖਿਆ ਕਿ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਉਹਨਾਂ ਨੂੰ ਇੱਕ ਕਾਂਗਰਸ ਤੋਂ ਲੈ ਕੇ ਐਮਪੀ ਦੀ ਟਿਕਟ ਤੇ ਖੜਾ ਕਰਤਾ, ਜਿੱਥੇ ਉਹ ਜਿੱਤੇ ਵੀ ਸੀਗੇ। ਲੇਕਿਨ ਉਸ ਤੋਂ ਬਾਅਦ ਉਹਨਾਂ ਦੇ ਦਿਲ 'ਚ ਕੀ ਆਇਆ ਕਿ ਈਡੀ ਦਾ ਡਰ ਸੰਤਾਉਣ ਲੱਗ ਗਿਆ ਸੀਗਾ ਕਿ ਇਹ ਤਾਂ ਹੁਣ ਇਹ ਸਾਡੇ ਮਾਨ ਸਾਹਿਬ ਦਾ ਅੱਗੇ ਕੀ ਬਿਆਨ ਆਂਦਾ ਉਹ ਤਾਂ ਮਾਨ ਸਾਹਿਬ ਹੀ ਦੱਸ ਸਕਦੇ ਨੇ। Ludhiana ਕੈਮਰਾਮੈਨ ਸੰਜੇ ਦੇ ਨਾਲ ਵਿਸ਼ਾਲ ਕਪੂਰ, Ludhiana Live.